ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 6 ਮਹੀਨੇ 18 ਦਿਨ ਰਹਿ ਕੇ ਗਏ ਆ। ਜਿਹੜੀ ਸੰਗਤ ਮਨੀਕਰਨ ਸਾਹਿਬ ਜਾਂਦੀ ਆ, ਜੇ ਉਹ ਰਸਤੇ ਦੇ ਵਿੱਚ ਲੇਟ ਹੋ ਜਾਂਦੀ ਹੈ ਜਾਂ ਫਿਰ ਉਹਨਾਂ ਨੇ ਕਿਤੇ ਸਟੇ ਕਰਨਾ ਹੈ, ਰਹਿਣ ਨੂੰ ਜਗ੍ਹਾ ਨਹੀਂ ਮਿਲ ਰਹੀ, ਤਾਂ ਉਹ ਇਸ ਗੁਰੂ ਘਰ ਦੇ ਵਿੱਚ ਰਹਿ ਸਕਦੇ ਆ। ਸਰਾਵਾਂ ਬਣੀਆਂ ਹੋਈਆਂ ਨੇ, ਖੁੱਲ੍ਹੇ ਡੁੱਲੇ ਕਮਰੇ ਨੇ ਤੇ ਤੁਸੀਂ ਇੱਥੇ ਰੈਸਟ ਕਰਕੇ ਦੂਸਰੇ ਦਿਨ ਮਨੀਕਰਨ ਸਾਹਿਬ ਜਾ ਸਕਦੇ ਹੋ। ਇੱਥੇ ਗੁਰੂ ਸਾਹਿਬ ਦੀ ਰਬਾਬ ਵੀ ਪਈ ਆ, ਉਹਦੇ ਵੀ ਅਸੀਂ ਦਰਸ਼ਨ ਕਰ ਸਕਦੇ ਹਾਂ। ਆ ਮਹਾਰਾਜ ਜੀ ਦੀ ਬੰਦੂਕ ਦੇਖੋ, ਕਿੰਨੀ ਲੰਬੀ ਬੰਦੂਕ ਹੈ। ਮੈਂ ਆਪਣੀ ਜ਼ਿੰਦਗੀ 'ਚ ਪਹਿਲੇ ਕਦੀ ਐਡੀ ਲੰਬੀ ਬੰਦੂਕ ਨਹੀਂ ਵੀ ਦੇਖੀ।
ਕਿ ਹਿੱਲ ਵੀ ਰਿਹਾ, ਡਰ ਵੀ ਲੱਗ ਰਿਹਾ, ਹਿੱਲਦਾ ਇਹ ਪੂਰਾ। ਤੇ ਤੁਸੀਂ ਮਤਲਬ ਇੱਥੇ ਵੀ ਖੜ ਕੇ ਫੋਟੋ ਫੋਟੋਆਂ ਕਰਾ ਸਕਦੇ ਆ, ਇੰਜੋਏ ਕਰ ਸਕਦੇ ਹੋ, ਹਨਾ। ਮੀਂਹ ਆ ਗਿਆ ਬੜਾ ਤੇਜ਼ ਰਸਤੇ 'ਚ, ਤੇ I think ਹੁਣ ਸਾਨੂੰ ਝਰਨੇ ਵੀ ਦਿਖ ਜਾਣਗੇ, ਕਿਉਂਕਿ ਪਹਾੜਾਂ 'ਚ ਜਦੋਂ ਮੀਂਹ ਪੈਂਦਾ ਤਾਂ ਹਰੇਕ ਪਹਾੜ 'ਚ ਪਤਾ ਨਹੀਂ ਕਿੰਨੇ ਕੁ ਝਰਨੇ ਨਿਕਲਦੇ ਆ। ਤੇ ਹੁਣ ਜਦੋਂ ਅਸੀਂ ਜਾਵਾਂਗੇ, ਸ਼ਾਇਦ ਉਹ ਵੀ ਸਾਨੂੰ ਦਿਖ ਜੂਵੇ। ਆ ਸਾਡੀ ਛੋਟੀ, ਇਹ ਪੜ੍ਹਾਉਣ ਲੱਗੀ ਹੋਈ ਆ ਬੱਚਿਆਂ ਨੂੰ ਮੀਂਹ ਦੇ ਵਿੱਚ ਵੀ।
ਹਾਂਜੀ, ਕੀ ਹਾਲ ਚਾਲ ਦੋਸਤੋ? Punjabi Zone ਦੇਖ ਰਹੇ ਹੋ ਤੁਸੀਂ ਤੇ ਅਸੀਂ ਯਾਤਰਾ ਕਰ ਰਹੇ ਹਾਂ ਜੀ ਮਨੀਕਰਨ ਸਾਹਿਬ ਦੀ। ਤੇ ਅੱਜ ਤੀਸਰਾ ਵਲੋਗ ਤੇ ਸਾਡਾ ਤੀਸਰਾ ਦਿਨ। ਤੇ ਹੁਣ ਅਸੀਂ ਜਾਵਾਂਗੇ ਜੀ ਅੱਜ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਿੱਥੇ ਚਰਨ ਪਏ ਹੋਏ ਨੇ। ਮਨੀਕਰਨ ਸਾਹਿਬ ਤੋਂ ਕੁਝ ਹੀ ਦੂਰੀ ਦੇ ਉੱਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ। ਸੋ ਹੁਣ ਅਸੀਂ ਉੱਧਰ ਜਾ ਰਹੇ ਹਾਂ ਜੀ ਤੇ ਰਸਤੇ ਦੇ ਵਿੱਚ ਇੱਕ ਬੜਾ ਵਧੀਆ ਵਿਊ ਹੈ ਜਿੱਥੇ ਅਸੀਂ ਥੋੜਾ ਰੁਕਾਂਗੇ। ਤੇ ਤੁਸੀਂ ਵੀ ਜਦੋਂ ਮਨੀਕਰਨ ਸਾਹਿਬ ਤੋਂ ਆਵੋਗੇ ਇਸ ਗੁਰਦੁਆਰਾ ਸਾਹਿਬ, ਤਾਂ ਤੁਸੀਂ ਵੀ ਇੱਥੇ ਰੁਕ ਕੇ ਜਿਹੜਾ ਕੁਦਰਤ ਦੇ ਨਜ਼ਾਰਿਆਂ ਦੇ ਆਨੰਦ ਮਾਣ ਸਕੋਗੇ। ਸੋ ਆਓ, ਗੁਰਦੁਆਰਾ ਸਾਹਿਬ ਦੇ ਵਿੱਚ ਰਸਤੇ ਦੇ ਵਿੱਚ ਇਹ ਜਿਹੜੀ ਲੋਕੇਸ਼ਨ ਪੈਂਦੀ ਹੈ, ਉੱਥੇ ਆਪਾਂ ਥੋੜਾ ਚਿਰ ਰੁਕ ਕੇ ਦੋ ਚਾਰ ਫੋਟੋਆਂ ਕਰ ਲਵਾਂਗੇ, ਕਿਉਂਕਿ ਪਤਾ ਨਹੀਂ ਫਿਰ ਕਦੋਂ ਆ ਹੋਵੇ। ਸੋ ਜਦੋਂ ਵੀ ਤੁਸੀਂ ਆਵੋ ਤਾਂ ਇੱਥੇ ਤੁਸੀਂ ਜ਼ਰੂਰ ਜਿਹੜਾ 2 ਮਿੰਟ ਵਾਸਤੇ ਸਟਾਪ ਜਿਹੜਾ ਲਗਾ ਕੇ ਜਾਇਓ। ਸੋ ਟਨਲ ਪਾਰ ਕਰਨ ਤੋਂ ਬਾਅਦ ਜੀ ਆ ਗਈ ਉਹ ਲੋਕੇਸ਼ਨ ਜਿਹਦਾ ਮੈਂ ਜ਼ਿਕਰ ਕਰ ਰਿਹਾ ਸੀ। ਤਾਂ ਦੇਖੋ ਤੁਸੀਂ, ਪਹਾੜਾਂ ਨੂੰ ਚੀਰਦਾ ਹੋਇਆ ਪਾਣੀ ਜਾ ਰਿਹਾ, ਆਲੇ ਦੁਆਲੇ ਪਹਾੜ ਨੇ ਤੇ ਇੱਥੇ ਇੱਕ ਬੜਾ ਵਧੀਆ ਜਿਹੜਾ ਆ ਪੁਲ ਬਣਿਆ ਹੋਇਆ।
ਨਾਮ ਤਾਂ ਨਹੀਂ ਇਹਦਾ ਪਤਾ ਕੀ ਆ, ਪਰ ਟਨਲ ਨੰਬਰ 12 ਦੇ ਕੋਲ ਆ ਇਹ ਬਿਲਕੁਲ। ਦੇਖ ਲਓ, ਆ ਟਨਲ ਨੰਬਰ 12 ਤੇ ਐਨ ਪਹਾੜਾਂ ਦੇ ਸੈਂਟਰ ਦੇ ਵਿੱਚੋਂ ਇਹ ਜਿਹੜਾ ਪੁਲ ਹੈ ਉਹ ਬਣਿਆ ਹੋਇਆ ਤੇ ਬੜਾ ਵਧੀਆ ਲੱਗ ਰਿਹਾ। ਕੁਦਰਤ ਦੇ ਨਜ਼ਾਰੇ ਵਾਕਈ ਬੜੇ ਕਮਾਲ ਦੇ ਨੇ। ਇੱਥੇ ਖੜ ਕੇ ਇਦਾਂ ਲੱਗ ਰਿਹਾ ਵੀ ਹੁਣ ਵਾਪਸ ਨਾ ਜਾਈਏ, ਇੱਥੇ ਰਹੀਏ। ਹਾਲਾਂਕਿ ਇਹ ਹਿੱਲ ਵੀ ਰਿਹਾ, ਡਰ ਵੀ ਲੱਗ ਰਿਹਾ, ਹਿੱਲਦਾ ਇਹ ਪੂਰਾ। ਤੇ ਤੁਸੀਂ ਮਤਲਬ ਇੱਥੇ ਵੀ ਖੜ ਕੇ ਫੋਟੋ ਫੋਟੋਆਂ ਕਰਾ ਸਕਦੇ ਆ, ਇੰਜੋਏ ਕਰ ਸਕਦੇ ਹੋ ਹਨਾ। ਤੇ ਇੱਧਰ ਉਹ ਵੀ ਆ ਖਾਣ ਪੀਣ ਦਾ ਵੀ ਬਣਿਆ ਹੋਇਆ, ਤੁਸੀਂ ਉੱਥੇ ਬੈਠ ਕੇ ਖਾ ਪੀ ਵੀ ਸਕਦੇ ਹੋ। ਤੇ ਹਵਾ ਦੀ ਆਵਾਜ਼, ਪਾਣੀ ਦੀ ਆਵਾਜ਼ ਪੂਰੀ ਆਉਂਦੀ ਆ ਦੱਬ ਕੇ। ਤੇ I hope ਤੁਹਾਨੂੰ ਮੇਰੀ ਆਵਾਜ਼ ਸੁਣ ਰਹੀ ਹੋਵੇ, ਕਿਉਂਕਿ ਮੈਂ ਮਾਈਕ ਵੀ ਲਗਾਇਆ ਹੋਇਆ। ਤਾਂ ਬੜਾ ਵਧੀਆ ਵਿਊ ਲੱਗ ਰਿਹਾ। ਤੇ ਜਦੋਂ ਵੀ ਤੁਸੀਂ ਮਨਾਲੀ ਆਵੋ ਜਾਂ ਫਿਰ ਮਨੀਕਰਨ ਸਾਹਿਬ ਆਉਂਦੇ ਆ, ਤਾਂ ਤੁਸੀਂ ਇੱਥੇ ਰੁਕ ਕੇ ਥੋੜਾ ਚਿਰ ਕੁਦਰਤ ਦੇ ਨਜ਼ਾਰਿਆਂ ਦੇ ਨਾਲ ਸਮਾਂ ਬਤੀਤ ਕਰੋ। ਪਾਣੀ ਲੰਘ ਰਿਹਾ ਹੈ ਤੇ ਪਹਾੜਾਂ ਨੂੰ ਚੀਰਦਾ ਹੋਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਅਸੀਂ ਵੀ ਜਿਹੜਾ ਪਹੁੰਚੇ ਆ, ਫੋਟੋਆਂ ਕਰਾਈਆਂ ਨੇ ਤੇ ਆਹ ਵੀਡੀਓ ਤੁਹਾਡੇ ਵਾਸਤੇ। ਮੀਂਹ ਆ ਗਿਆ ਬੜਾ ਤੇਜ਼ ਰਸਤੇ 'ਚ ਤੇ I think ਹੁਣ ਸਾਨੂੰ ਝਰਨੇ ਵੀ ਦਿਖ ਜਾਣਗੇ, ਕਿਉਂਕਿ ਪਹਾੜਾਂ 'ਚ ਜਦੋਂ ਮੀਂਹ ਪੈਂਦਾ ਤਾਂ ਹਰੇਕ ਪਹਾੜ 'ਚ ਪਤਾ ਨਹੀਂ ਕਿੰਨੇ ਕੁ ਝਰਨੇ ਨਿਕਲਦੇ ਆ। ਤੇ ਹੁਣ ਜਦੋਂ ਅਸੀਂ ਜਾਵਾਂਗੇ ਸ਼ਾਇਦ ਉਹ ਵੀ ਸਾਨੂੰ ਦਿਖ ਜੂਵੇ। ਆ ਸਾਡੀ ਛੋਟੀ, ਇਹ ਪੜ੍ਹਾਉਣ ਲੱਗੀ ਹੋਈ ਆ ਬੱਚਿਆਂ ਨੂੰ ਮੀਂਹ ਦੇ ਵਿੱਚ ਵੀ।
ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਜੀ ਗੁਰੂ ਘਰ ਦੇ ਵਿੱਚ ਤੇ ਦਰਸ਼ਨ ਕਰੋ ਜੀ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ, ਗੁਰਦੁਆਰਾ ਸਾਹਿਬ ਦੇ। ਤੇ ਇੱਥੇ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੋਈ ਸੀ ਤੇ ਇੱਥੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਵੀ ਪਈਆਂ ਨੇ, ਉਹਨਾਂ ਦੇ ਵੀ ਤੁਹਾਨੂੰ ਅੰਦਰੋਂ ਦਰਸ਼ਨ ਕਰਵਾਵਾਂਗੇ। ਸੋ ਆਓ ਹੁਣ ਅੰਦਰ ਚੱਲਦੇ ਹਾਂ ਤੇ ਗੁਰੂ ਘਰ ਦੇ ਆਪਾਂ ਫਿਰ ਅੰਦਰੋਂ ਦਰਸ਼ਨ ਦੀਦਾਰੇ ਕਰਦੇ ਹਾਂ ਜੀ।
ਸੋ ਆਓ ਹੁਣ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਅੰਦਰ ਤੋਂ। ਅੰਦਰ ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ, ਸੰਗਤ ਰੂਪੀ ਪਾਠ ਚੱਲ ਰਿਹਾ, ਸੰਗਤ ਕਰ ਰਹੀ ਆ ਪਾਠ। ਤੇ ਆਓ ਅੰਦਰ ਦੇ ਦਰਸ਼ਨ ਕਰਦੇ ਹਾਂ।
ਇਹ ਆ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਰਬਾਬ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਆਏ ਸਨ ਤਾਂ ਉਹਨਾਂ ਨੂੰ ਇੱਕ ਪਲੰਘ ਤੇ ਬਿਠਾ ਕੇ ਲਿਆਂਦਾ ਗਿਆ ਸੀਗਾ। ਇੱਥੋਂ ਦੇ ਮਹਾਰਾਜੇ ਇਸ ਪਲੰਘ ਦੇ ਉੱਤੇ ਬਿਠਾ ਕੇ ਉਹਨਾਂ ਨੂੰ ਲੈ ਕੇ ਆਏ ਸੀਗੇ ਤੇ ਉਹ ਪਲੰਘ ਵੀ ਮੌਜੂਦ ਹੈ, ਗੁਰੂ ਸਾਹਿਬ ਦੀ ਰਬਾਬ ਵੀ ਇੱਥੇ ਮੌਜੂਦ ਹੈ। ਉਸ ਤੋਂ ਇਲਾਵਾ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਬੰਦੂਕ ਹੈ। ਤੁਸੀਂ ਦੇਖੋ ਕਿੱਡੀ ਲੰਬੀ ਬੰਦੂਕ ਆ ਬਈ, ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਇੰਨੀ ਲੰਬੀ ਬੰਦੂਕ ਦੇਖੀ ਆ। ਇੰਨੀਆਂ ਲੰਬੀਆਂ ਬੰਦੂਕਾਂ ਵੀ ਹੁੰਦੀਆਂ ਮੈਨੂੰ ਨਹੀਂ ਸੀ ਪਤਾ। ਤੇ ਇਹ ਆ ਜੀ ਕੁੱਪੀ, ਇਹਦੇ ਵਿੱਚ ਬਰੂਦ ਭਰਿਆ ਜਾਂਦਾ ਸੀਗਾ ਤੇ ਫਿਰ ਇਹ ਜਿਹੜੀ ਬੰਦੂਕ ਆ ਚੱਲਦੀ ਸੀ।
ਇੱਥੇ ਵੀ ਰੁਕ ਸਕਦੇ ਆ, ਕਾਫੀ ਸੰਗਤ ਇੱਥੇ ਰੁਕਦੀ ਆ। ਆਹ ਦੇਖੋ, ਛੋਟੇ ਛੋਟੇ ਬੱਚੇ ਘੁੰਮ ਰਹੇ ਨੇ ਤੇ ਬੱਸਾਂ ਲੈ ਕੇ ਆਏ ਹੋਏ ਆ, ਸੰਗਤ ਜਿਹੜੀ ਆ ਬੱਸਾਂ ਦੇ ਵਿੱਚ ਆਈ ਹੋਈ ਆ। ਤੇ ਇੱਥੇ ਤੁਸੀਂ ਆਹ ਦੇਖੋ, ਸੰਗਤ ਵਾਸਤੇ ਸਰਾਵਾਂ ਬਣੀਆਂ ਹੋਈਆਂ ਨੇ। ਜੇ ਮਨੀਕਰਨ ਸਾਹਿਬ ਜਾਣ ਨੂੰ ਤੁਹਾਨੂੰ ਲੇਟ ਹੋ ਗਏ ਜਾਂ ਫਿਰ ਤੁਸੀਂ ਲੇਟ ਆਏ ਹੋ ਤਾਂ ਇੱਥੇ ਵੀ ਰੁਕ ਸਕਦੇ। ਇੱਥੇ ਸਰਾਵਾਂ ਬਣੀਆਂ ਹੋਈਆਂ, ਵਧੀਆ ਕਮਰੇ ਨੇ ਜਿਹੜੇ ਸਾਰੇ, ਤੇ ਇੱਥੇ ਵੀ ਆਪਾਂ ਜਿਹੜਾ ਸਟੇ ਕਰ ਸਕਦੇ ਹਾਂ। ਵੱਡਾ ਗੁਰਦੁਆਰਾ, ਕਾਫੀ ਵੱਡੀ ਬਿਲਡਿੰਗ ਹੈ ਤੇ ਕਾਫੀ ਸੰਗਤ ਵੀ ਜਿਹੜੀ ਇੱਥੇ ਆਉਂਦੀ ਹੈ। ਮੈਂ ਇੱਥੇ ਫਸਟ ਟਾਈਮ ਆਇਆ ਤੇ ਕਾਫੀ ਖੁੱਲ੍ਹਾ ਡੁੱਲਾ ਗੁਰਦੁਆਰਾ ਹੈ।
ਸੋ ਕਿਵੇਂ ਲੱਗਿਆ ਜੀ ਵਲੋਗ? ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਮਨੀਕਰਨ ਸਾਹਿਬ ਆਉਣ ਵਾਲੀ ਸੰਗਤ ਜਿਹੜੀ ਹੈ ਇਸ ਗੁਰੂ ਘਰ ਦੇ ਵੀ ਦਰਸ਼ਨ ਦੀਦਾਰੇ ਕਰੇ। ਪਹਿਲੇ ਦੇ ਦੋ ਪਾਰਟ ਦੇਖਣ ਦੇ ਵਾਸਤੇ ਸਾਡੇ ਚੈਨਲ ਤੇ ਵਿਜ਼ਿਟ ਕਰੋ। ਧੰਨਵਾਦ ਜੀ।